ਹਾਂਜੀ ਮੈਮ, ਕੀ ਨਾਮ ਹੈ? ਅੱਜ ਅ, ਧਰਨਾ ਪ੍ਰਦਰਸ਼ਨ
ਜੀ, ਮੈਂ ਸ਼ਰੂਤੀ ਵਿਜ, ਮਹਿਲਾ ਮੋਰਚਾ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ। ਅੱਜ ਅਸੀਂ ਹਰਵਿੰਦਰ ਸੰਧੂ ਜੀ ਤੇ ਬੀਬਾ ਜੈ ਇੰਦਰ ਕੌਰ ਜੀ ਦੀ ਅਗਵਾਈ ਦੇ ਹੇਠ ਪੰਜਾਬ ਸਰਕਾਰ ਨੂੰ ਯਾਦ ਦਿਲਾਉਣ ਆਏ ਹਾਂ ਇਸ ਧਰਨੇ ਦੇ ਰਾਹੀਂ ਕਿ ਪੰਜਾਬ ਸਰਕਾਰ ਨੇ ਸਾਨੂੰ ਜਦੋਂ ਉਹਨਾਂ ਦੀ ਸਰਕਾਰ ਬਣਨੀ ਸੀ, ਉਸ ਤੋਂ ਪਹਿਲੇ ਕਿਹਾ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ ਤੇ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਏਗਾ। ਪਰ ਅੱਜ ਸਰਕਾਰ ਬਣੇ ਨੂੰ ਸਵਾ ਸਾਲ ਹੋ ਗਏ ਨੇ ਤੇ ਭਗਵੰਤ ਮਾਨ ਨੂੰ ਮੇਰਾ ਖਿਆਲ ਯਾਦ ਨਹੀਂ ਹੈ ਕਿ ਉਹਨਾਂ ਨੇ ਕਿਹੜਾ ਵਾਅਦਾ ਕੀਤਾ ਸੀ। ਤੇ ਅਸੀਂ ਉਹਨਾਂ ਨੂੰ ਵਾਅਦਾ ਯਾਦ ਕਰਾਉਣ ਆਏ ਹਾਂ ਕਿ ਪੰਦਰਾਂ ਮਹੀਨੇ ਹੋ ਗਏ ਜੀ, ਪੰਦਰਾਂ ਹਜ਼ਾਰ ਸਾਡਾ ਬਕਾਇਆ ਤੁਹਾਡੇ ਵੱਲ ਬੋਲ ਰਿਹਾ। ਪਹਿਲੀ ਗੱਲ ਤੇ ਇਹ ਵੈ, ਜਿਹੜੀ ਪੰਜਾਬ ਦੀਆਂ ਮਾਂ ਹੈ ਨਾ, ਉਹ ਪੰਜਾਬ ਸਰਕਾਰ ਦੇ ਹਜ਼ਾਰ ਰੁਪਏ ਦੇ ਉੱਤੇ ਨਹੀਂ ਬੈਠੀ ਹੋਈ। ਉਹ ਲਾਲਾ ਲਾਜਪਤ ਰਾਏ ਦੀ ਮਾਂ ਹੈ, ਉਹ ਭਗਤ ਸਿੰਘ ਦੀ ਮਾਂ ਹੈ, ਉਹ ਵੀਰ ਹਕੀਕਤ ਦੀ ਮਾਂ ਹੈ। ਉਹਨੇ ਇਹੋ ਇਹੋ ਜਿਹੇ ਸੂਰਮੇ ਪੈਦਾ ਕੀਤੇ ਨੇ। ਉਹ ਪੰਜਾਬ ਸਰਕਾਰ ਦੇ ਹਜ਼ਾਰ ਰੁਪਏ ਦੀ ਮੁਹਤਾਜ ਨਹੀਂ ਹੈ। ਪਰ ਫੇਰ ਵੀ ਜੇ ਤੁਸੀਂ ਕਿਹਾ ਭੈਣਾਂ ਨਾਲ ਵਾਅਦਾ ਕੀਤਾ ਹੈ ਕਿ ਹਜ਼ਾਰ ਰੁਪਇਆ ਦਵਾਂਗੇ ਤੇ ਅੱਜ ਪੰਦਰਾਂ ਮਹੀਨੇ ਹੋ ਗਏ ਹੈ, ਤੁਹਾਡੀ ਇਸ ਨੂੰ ਲੈ ਕੇ ਪਲੈਨਿੰਗ ਕਿੱਥੇ ਹੈ? ਰੋਜ਼ ਤੇ ਤੁਸੀਂ ਕਰਜ਼ਾ ਲੈਂਦੇ ਫਿਰਦੇ ਹੋ, ਸੌ ਕਰੋੜ ਦਾ ਕਰਜ਼ਾ ਤੇ ਤੁਸੀਂ ਰੋਜ਼ ਲੈਂਦੇ ਹੋ ਤੇ ਅੱਜ ਪੰਜਾਬ ਤੇ ਤੁਸੀਂ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਖੜਾ ਕਰਤਾ ਹੈ। ਤੁਹਾਡੀ ਉਹਨੂੰ ਲੈ ਕੇ ਪਲੈਨਿੰਗ ਕਿੱਥੇ ਹੈ? ਜੇ ਮੈਂ ਅੱਜ ਦੀ ਪੰਜਾਬ ਦੀ ਮਾਂ ਰੋਂਦੀ ਹੈ ਜਦੋਂ ਆਪਣੇ ਪੁੱਤਰ ਨੂੰ ਵੀ ਵਿਦਾ ਕਰਦੀ ਹੈ। ਜੇ ਪਹਿਲੇ ਤੇ ਮਾਵਾਂ ਭੈਣਾਂ ਨੂੰ, ਧੀਆਂ ਨੂੰ ਹੀ ਵਿਦਾ ਕਰਦੀ ਸੀ, ਪਰ ਅੱਜ ਪੰਜਾਬ ਦੀ ਮਾਂ ਭੂਆ ਨੂੰ, ਪੁੱਤਰਾਂ ਨੂੰ ਵੀ ਵਿਦਾ ਕਰਦੀ ਹੈ, ਕਿਉਂਕਿ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਹੈ ਤੇ ਪੰਜਾਬ ਕੋਈ ਇੰਡਸਟਰੀ ਨਹੀਂ ਹੈ ਤੇ ਨਾ ਹੀ ਭਗਵੰਤ ਮਾਨ ਦਾ ਕੋਈ ਪਲਾਨ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੀ ਕਿ ਜਿਹੜੇ ਆਲਰੇਡੀ ਚੀਜ਼ਾਂ ਚੱਲਦੀਆਂ ਹੁੰਦੀਆਂ, ਉਹਨਾਂ ਨੂੰ ਕਿਉਂ ਬੰਦ ਕਰਾਉਂਦੇ ਹੋ? ਜੇ ਬੀ ਆਰ ਟੀ ਐਸ ਚੱਲਦੀ ਪਈ ਸੀ, ਮੇਰੀਆਂ ਭੈਣਾਂ ਸੁਰੱਖਿਅਤ ਉਹ ਤੇ ਦਸ ਵੀਹ ਰੁਪਏ 'ਚ ਸਫ਼ਰ ਕਰ ਲੈਂਦੀਆਂ ਸੀਗੀਆਂ, ਆਰਾਮ ਨਾਲ ਪੂਰਾ amritsar ਘੁੰਮ ਜਾਂਦੀਆਂ ਸੀਗੀਆਂ, ਪਰ ਉਹ ਵੀ ਅੱਜ ਤੁਸੀਂ ਬੰਦ ਕਰ ਦਿੱਤੀ ਹੈ। ਤੇ ਭਗਵੰਤ ਮਾਨ ਦੀ ਦੀ ਨਿਕੰਮੀ ਸਰਕਾਰ ਹੈ। ਜੇ ਉਹਨਾਂ ਕੋਲ ਵਾਅਦਾ ਪੂਰਾ ਨਹੀਂ ਕੀਤਾ ਜਾਂਦਾ ਸੀਗਾ ਤੇ ਉਹ ਵਾਅਦਾ ਨਾ ਕਰਦੇ, ਪਰ ਪਰ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਵਾਅਦਾ ਭੁੱਲਣ ਨਹੀਂ ਦੇਗੀ। ਤੇ ਮੈਂ ਭਗਵੰਤ ਮਾਨ ਜੀ ਨੂੰ ਯਾਦ ਕਰਾਉਣਾ ਚਾਹਾਂਗੀ ਕਿ ਆਪਣਾ ਵਾਅਦਾ ਪੂਰਾ ਕਰੋ। ਪੰਜਾਬ ਦੀ ਮਹਿਲਾ ਕਰੇ ਪੁਕਾਰ,
ਕਿੱਥੇ ਮੇਰਾ ਰੁਪਈਆ ਹਜ਼ਾਰ?
ਪੰਜਾਬ ਦੀ ਮਹਿਲਾ ਕਰੇ ਪੁਕਾਰ,
ਕਿੱਥੇ ਮੇਰਾ ਰੁਪਈਆ ਹਜ਼ਾਰ?
ਪਰ ਲੋਕਾਂ ਦਾ ਕਹਿਣਾ ਕਿ ਮੋਦੀ ਸਰਕਾਰ ਵੱਲੋਂ ਹੀ ਪੰਦਰਾਂ ਪੰਦਰਾਂ ਲੱਖ ਰੁਪਏ ਦਾ ਵਾਅਦਾ ਕੀਤਾ ਗਿਆ ਸੀ, ਪਰ ਪੰਦਰਾਂ ਲੱਖ ਰੁਪਏ ਨਹੀਂ ਆਏ। ਤੇ ਲੋਕਾਂ ਦਾ ਇਹ ਵੀ ਥੋੜ੍ਹਾ ਜਿਹਾ ਕਹਿਣਾ ਹੈਗਾ, ਕਿਉਂਕਿ ਸਰਕਾਰ ਤਾਂ ਜਿਹੜੀ ਵੀ ਆਉਂਦੀ ਹੈ ਉਹ ਵਾਅਦੇ ਕਰਦੀ ਹੈ, ਕੁਝ ਵਾਅਦੇ ਪੂਰੇ ਕਰਦੀ ਹੈ, ਕੁਝ ਰਹਿ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਜੀ ਜੀ ਅਸੀਂ ਜਿਹੜੇ ਮੈਨੀਫੈਸਟੋ 'ਚ ਜਿਹੜੇ ਵਾਅਦੇ ਹੁੰਦੇ ਆ ਨਾ, ਉਹ ਪੂਰੇ ਕੀਤੇ ਜਾਂਦੇ ਨੇ। ਜਿਹੜੀ BJP ਸਰਕਾਰ ਨੇ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ, ਭਾਵੇਂ ਉਹ ਤਿੰਨ ਤਲਾਕ ਦਾ ਹੋਵੇ, ਭਾਵੇਂ ਰਾਮ ਮੰਦਰ ਦਾ ਹੋਵੇ, ਉਹ ਪੂਰਾ ਕੀਤਾ ਗਿਆ। ਇਹਨਾਂ ਨੇ ਵੀ ਮੈਨੀਫੈਸਟੋ 'ਚ ਆਪਣਾ ਵਾਅਦਾ ਕੀਤਾ ਸੀ, ਇਹਨਾਂ ਨੂੰ ਵੀ ਇਹ ਵਾਅਦਾ ਪੂਰਾ ਕਰਨਾ ਚਾਹੀਦਾ ਹੈ। ਪੰਜਾਬ ਦੇ ਤੇ ਉਹ ਹਾਲ ਹੈ, ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ,
ਤੇ ਕਰਦੀ ਮੇਲਾ ਮੇਲਾ।
ਮੇਲਾ।
ਆਮਦਨੀ ਅਠੰਨੀ ਤੇ ਖਰਚਾ ਰੁਪਈਆ।
ਭਗਵੰਤ ਮਾਨ ਦੇ ਪੱਲੇ ਨਹੀਂ ਧੇਲਾ ਤੇ ਕਰਦਾ ਮੇਲਾ ਮੇਲਾ।
ਰੁਪਈਆ।